ਜੱਗੀ ਨੂੰ ਫੜ ਲਿਆ। ਜੱਗੀ ਫੜਿਆ ਗਿਆ, ਜੱਗੀ ਫੜਿਆ ਗਿਆ, ਜੱਗੀ ਫੜਿਆ ਗਿਆ। ਜੱਗੀ ਫੜਿਆ ਗਿਆ ਤੇ ਜੱਗੀ ਫੜਿਆ ਗਿਆ। ਜੱਗੀ, ਛੇੜਖਾਨੀਆਂ ਕਰਨ ਨੂੰ ਹਟ ਜਾ, ਮੈਂ ਵਲੌਗ 'ਚ ਕੱਟਣਾ ਨਹੀਂ ਕੁਝ ਵੀ। No, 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 you go first, no problem. Jaggi, ਵਾੜ ਅੰਦਰ ਇਹਨੂੰ। ਭੈਣ ਚੋ, ਲੋਕੀ ਗੋਰੀਆਂ ਪਿੱਛੇ ਗੱਡੀਆਂ ਲੈ ਕੇ ਜਾਂਦੇ, ਮੈਂ ਗੋਰੀਆਂ ਪਿੱਛੇ ਸਾਈਕਲ ਲੈ ਕੇ ਆਉਣਾ। ਚਲੋ ਮੇਰੀ ਉਹ ਬੇਗਮੋ, ਚਲੋ।
ਚਲੋ।
ਮੈਂ ਤੁਹਾਡੇ ਪਿੱਛੇ ਪਿੱਛੇ ਆਉਣਾ ਆ। ਠੀਕ ਹੈ, ਏ ਆਇ ਕੰਮ ਯੰਗ ਹੋ ਜੂਗਾ ਤੇ ਅੱਜ ਫਿਰ ਚੱਲ ਜਾਣ ਦੇ ਗੱਡੀ। ਓ ਪਾ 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 ਟਣ ਟਣ ਟਣ। ਆਹਾ।
ਓਏ, ਕੰਮ ਯੰਗ ਕਰਾ ਲੈ ਮੇਰੀ।
ਉੱਤੇ ਆਪਣਾ ਹੀ ਆ ਭਰਾ। ਉਹਨੂੰ ਆਂਹਦੇ ਉੱਤੇ ਆਪਣਾ ਹੀ ਆ।
ਉਹ ਤੇਰੇ ਦੇ ਕਰਤੇ।
ਉਧਰ ਵਿਖਾ, ਇੱਧਰ ਤੇ। ਹਾਂਜੀ, ਸਤਿ ਸ੍ਰੀ ਅਕਾਲ ਮਿੱਤਰੋ, ਤੇ ਕੀ ਹਾਲ ਚਾਲ ਨੇ? ਸਭ ਤੋਂ ਪਹਿਲਾਂ ਤੇ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ 'ਚ, ਹੈਂ। ਤੇ ਅੱਜ ਚੱਲਦੇ ਆਂ ਆਪਾਂ ਬਾਸ਼ੀ ਕਰਨ। ਅੱਜ ਦੀ ਵੀਡੀਓ 'ਚ ਬਹੁਤ ਰੌਣਕਾਂ ਲੱਗਣੀਆਂ, ਬਹੁਤ ਜ਼ਿਆਦਾ ਐਸ਼ ਹੋਣੀ ਆ, ਹਾਸੇ ਵਾਲਾ ਮਾਹੌਲ ਸਾਰਾ ਹੀ ਸਿਰਾ ਲਾ ਦੇਣਾ ਆਪਾਂ ਅੱਜ, ਹੈ ਨਾ। ਤੇ ਵੀਡੀਓ ਸਾਰੀ ਵੇਖਿਓ। ਜਿਹੜੇ ਤੇ ਖਾਸ ਜਿਹੜੇ ਸਿੰਗਾਪੁਰ 'ਚ ਆ, ਸਟੂਡੈਂਟ ਆ, ਹਨਾ, ਵਰਕ ਪਰਮਿਟ ਤੇ ਆ, ਕਈ ਹੁੰਦੇ ਆ ਜਿਹੜੇ ਸਾਈਡ ਤੇ ਰਹਿੰਦੇ ਹੁੰਦੇ ਆ, ਘੁੰਮਣ ਫਿਰਨ ਦਾ ਸ਼ੌਂਕ ਨਹੀਂ ਆ, ਪਰ ਘੁੰਮਿਆ ਫਿਰਿਆ ਕਰੋ, ਨਜ਼ਾਰੇ ਲਿਆ ਕਰੋ, ਚਿੱਲ ਕਰਿਆ ਕਰੋ, ਬਾਸ਼ੀ ਕਰਿਆ ਕਰੋ, ਹੈਂ, ਕੰਮ ਯੰਗੋ ਕਰਾ ਕੇ ਰੱਖਿਆ ਕਰੋ, ਕੋਈ ਚੱਕਰ ਨਹੀਂ ਆ। ਤੇ ਅੱਜ ਦੀ ਵੀਡੀਓ 'ਚ ਕੰਮ ਯੰਗੋ ਹੀ ਹੋਊਗਾ। ਵੀਡੀਓ ਸਾਰੀ ਵੇਖਿਓ ਇੱਕ ਵਾਰੀ ਫਿਰ। ਪਹਿਲਾਂ ਆਪਾਂ ਚੱਲਦੇ ਆਂ ਜੰਗੀ ਵੱਲ, ਮਤਲਬ ਕਿ ਮਿਸਟਰ ਜੱਗੀ ਵੱਲ, ਜੱਗੀ ਵੱਲ। ਜੱਗੀ ਨੂੰ ਫੋਨ ਕੀਤਾ, ਜੱਗੀ ਕਹਿੰਦਾ ਕਿ ਬਾਬਾ ਜੀ ਆਹੜੀ ਜਗ੍ਹਾ ਤੇ ਆ ਜਾਓ, ਫਿਰ ਇੱਥੇ ਮਿਲਦੇ ਆਂ, ਹੈਂ। ਤੇ ਜਾ ਕੇ ਜੱਗੀ ਨੂੰ ਮਿਲਦੇ ਆਂ ਪਹਿਲਾਂ।
ਅੱਜ ਮਿੱਤਰਾ ਕੌਣ ਆ ਗਿਆ? ਜੱਗੀ ਆ ਗਿਆ, ਜੱਗੀ। ਆ ਜਾ ਜੱਗੀ। ਜੱਗੀ, ਦਰਸ਼ਨ ਦਿਓ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਪਿਆਰ ਭਰੀ ਸਤਿ ਸ੍ਰੀ ਅਕਾਲ।
ਪਿਆਰ ਭਰੀ ਸਤਿ ਸ੍ਰੀ ਅਕਾਲ।
ਉਹ ਇਟਲੀ ਵਾਲੇ ਨਾ, ਉਹ ਬੁਲਾਉਂਦੇ ਹੁੰਦੇ ਏਦਾਂ, ਸਤਿ ਸ੍ਰੀ ਅਕਾਲ ਜੀ। ਉਹ ਲੈ ਹੁਣ ਪੰਗਾ ਪੈ ਗਿਆ, ਮੈਂ ਉਸੇ ਫੋਨ ਟਾਈਪ ਕਰਨਾ ਵੀ ਕੱਟਣੀ ਪੈਣੀ। ਹਾਂ।
ਕੋਈ ਨਾ।
ਉਹ ਵੀ ਮਿੱਤਰੋ, ਜੱਗੀ ਨੂੰ ਉਸ ਜਗ੍ਹਾ ਨਾਲ ਇੰਨਾ ਕੁ ਜ਼ਿਆਦਾ ਪਿਆਰ ਹੋ ਗਿਆ ਹੈ ਕਿ ਜਿੱਥੇ ਪਿਛਲੀ ਵਾਰੀ ਓਏ ਓਏ ਓਏ, ਏਦਾਂ ਨਾ ਗਿਆ।
ਭਾਬੀ ਟੱਕਰੀ।
ਮੁੰਡਾ ਫੇਰ ਉੱਥੇ ਲੈ ਆਇਆ, ਕਹਿੰਦੇ ਕਿ ਚੱਲ ਮਾੜਾ ਜਿਹਾ ਮਾਹੌਲ ਚੱਲ ਜਿਹਾ ਵੇਖ ਲੈਂਦੇ ਆ। ਹੈਂ? ਓਹ।
ਆਏ ਓਏ।
ਉਹ ਯੰਗ ਹੋ ਗਿਆ। ਹੈਂ? ਕੀ ਆਹਨਾ?
ਮੈਂ ਸੋਹਣੀ ਬੜੀ ਲੱਗਦੀ ਐਨਕ ਇਹ। ਓਏ ਕਹਿਰ ਕਰਾਤਾ।
ਮਰ ਜਾਣੀਏ, ਸਾਡੇ ਤੋਂ ਵੀ ਹੈਗੀਆਂ ਐਨਕਾਂ, ਵਿਖਾਵਾਂ? ਚੈੱਕ ਕਰਾਵਾਂ?
ਕਹਿਰ ਕਰਾਤਾ ਈ ਇਹਨੇ ਬਸ।
ਆਹੋ। ਹਾਂ।
ਉਹ ਹੱਥ 'ਚ ਮੇਰਾ ਹੱਥ ਹੋਵੇ, ਫੇਰ ਪੋਜ਼ ਫੱਬਦਾ ਈ।
ਵਾਕਿਆ ਹੀ ਬਾਬਾ, ਵਾਕਿਆ ਹੀ। ਸੱਚਾ ਤੇ ਹੈਗਾ ਤੂੰ, ਪਰ ਅੱਜ ਕਿਤੇ ਟੋਪੀ ਨਾ ਲਵਾ ਦੀਂ। ਲੋਕੀ ਮੁੱਛ ਲਵਾਉਂਦੇ, ਤੂੰ ਟੋਪੀ ਨਾ ਲਵਾ ਦੀਂ ਮੇਰੀ। ਜੱਗੀ ਹੋ ਗਿਆ, ਜੱਗੀ ਜੱਗੀ ਹੋ ਗਈ, ਜੱਗੀ ਜੱਗੀ ਹੋ ਗਈ ਆ, ਜੱਗੀ ਜੱਗੀ ਹੋ ਗਈ ਆ, ਜੱਗੀ ਜੱਗੀ ਹੋ ਗਈ ਆ ਤੇ ਆਹੇ, ਆਹੇ, ਹੱਸਦੀ ਓ ਇੱਕ, ਹੱਸਦੀ ਓ ਇੱਕ। ਜੱਗੀ, ਆਪਾਂ ਫੋਟੋਆਂ ਦਾ ਕੰਮ ਸ਼ੁਰੂ ਕਰ ਲਈਏ ਓਏ। ਪੂਰਾ ਖੁੱਭਿਆ ਜੱਗੀ। ਜੱਗੀ ਨੇ ਅੱਤ ਕਰਾ ਤੀ ਫੋਟੋਆਂ ਦੀ, ਹੈਂ ਜੱਗੀ? ਜੱਗੀ ਹੁਣ ਕਿ ਸਾਡੀਆਂ ਖਿੱਚਦੇ ਤੁਸੀਂ। ਜੱਗੀ, ਪੋਰਟਰੇਟ ਚ, ਪੋਰਟਰੇਟ ਚ।
ਪੋਰਟਰੇਟ ਆ, ਪੋਰਟਰੇਟ ਮੈਂ ਵਧੀਆ ਕੀ ਐਂਗਲ ਆਉਣਾ।
ਆਹਾ।
ਆਏ ਓਏ, ਕੰਮ ਐਂਗਲ ਕਰਾ ਦਾ ਈ।
ਜ਼ਾਂ ਵੀ ਤੇ ਵਾਕਿਆ। ਹੁਣ ਤੂੰ ਮੇਰੀ ਟੋਪੀ ਫੜ ਕੇ ਰੱਖ, ਮੈਂ ਕਿਹਾ ਹਵਾ ਬੜੀ ਵਗਣ ਡਈ ਆ। ਹਾਂ। ਉਧਰ ਦੌੜਾਂ ਹੁੰਦੀਆਂ ਈ ਓਏ।
ਉਹ ਬਸ।
ਜੱਗੀ ਯਾਰ, ਇੱਥੇ ਕੰਮ ਆ ਹੋ ਜਾਂਗੋ, ਹਾਂ, ਹਾਂ।
ਇਹ ਆਈ।
ਬਾਬਾ, ਅਸਤਰ ਲਿਆਂਦਾ, ਇੱਕ ਚੀਜ਼ ਲਿਆਂਦੀ ਕੁੜੀ ਸਪੈਸ਼ਲ, ਸਪੈਸ਼ਲ ਫੋਰ you. ਡੱਬੀ ਇਹਦੀ ਘਰੇ ਰਹਿ ਗਈ ਆ।
ਹਾਂ, ਨਹੀਂ, ਡੱਬੀ ਨਹੀਂ ਵਿਖਾਈ ਦੀ, ਡੱਬੀ ਨਹੀਂ ਵਿਖਾਈ ਦੀ।
ਵੱਡੀ ਬਾਹਲੀ ਸੀ ਯਾਰ।
ਸਾਹਮਣੇ ਕਿੱਥੇ ਬਾਜ? ਸਾਹਮਣੇ ਕਿੱਥੇ ਬਾਜ ਹੋਈ ਤੇ ਕਰਨਾ ਵਾ। ਉਹ ਕੀ ਕਰਤਾ ਈ ਓ? ਓਏ ਹੋਏ। ਕੰਮ ਯੰਗ ਕਰਾ ਦੇ।
ਮਿੱਤਰਾ, ਜੱਗੀ ਨੇ ਤੇ ਅੱਤ ਕਰਾ ਤੀ ਆ, ਜੱਗੀ। ਕੀ ਆਹਨਾ ਫਿਰ?
ਯੰਗੋ।
ਆਹੋ ਯਾਰ।
ਕਰਾ ਨਹੀਂ ਇਹਨਾਂ।
ਓ ਮਾਈ ਗੌਡ। ਓ ਮਾਈ ਗੌਡ, ਹੋ ਗਿਆ ਕੰਮ ਮਿੱਤਰੋ। ਵੇਂਹਦੀ ਤੇ ਆ ਤੇ ਵੇਂਹਦੀ ਤੇ ਆ।
ਰੂਹ ਵਾਲਾ ਨਾ ਫਿਰ।
ਰੂਹ ਆ। ਅਜੇ ਖਿੱਚ ਪੈ ਗਈ, ਖਿੱਚ ਪੈ ਗਈ ਕੁੜੀ ਇਹ ਵੀ। ਆਪਾਂ ਨੂੰ ਮੇਰੇ ਹਿਸਾਬ ਨਾਲ ਪਹਿਲੇ ਸਟੂਡੀਓ ਵਾਲੇ ਦਾ ਕੰਮ ਕਰਨਾ ਪੈਣਾ। ਪਿਛਲੀ ਵਾਰੀ ਮੈਂ ਫੋਟੋਆਂ ਖਿੱਚ ਕੇ ਦੇ ਦਿੰਦੇ ਆ ਬੁੜੀਆਂ ਦੀਆਂ, ਤੇ ਐਤਕੀਂ ਤੂੰ ਖਿੱਚ ਕੇ ਦੇ ਦਿੰਦੇ ਆ, ਹੈਂ।
ਪਰ ਆਪਾਂ ਬਦਲਾ ਵੀ ਲੈ ਲਿਆ ਨਾ, ਆਪਾਂ ਵੀ ਕਰਾਈਆਂ ਨਾ ਨਾਲ।
ਵਾਹ, ਇਹ ਗੱਲੋਂ ਕੰਮ ਸਾਡਾ ਜੰਗੋ ਹੀ ਹੁੰਦਾ ਆ। ਬਾਹਲੇ ਗੰਦੇ ਗੁਰੂਆ।
ਕੰਮ ਖਿੱਚ ਕੇ ਰੱਖਣਾ ਹੋਣਾ ਬਾਹਰ ਐਤਵਾਰ। ਪਿਛਲੇ ਐਤਵਾਰ ਕੰਮ ਢਿੱਲਾ ਜਿਹਾ ਸੀ।
ਆ, ਪਿਛਲੇ ਐਤਵਾਰ ਥੋੜਾ ਜਿਹਾ ਨਾ ਕੰਮ ਜੰਗੋ ਨਹੀਂ ਹੋਇਆ। ਨਵਾਂ ਨਵਾਂ ਹੈ ਵਾਕਿਆ ਹੀ।
ਵੇ ਮੈਂ ਰੱਜੀ ਆ।
ਮੈਂ ਰੱਜੀ ਆਂ, ਮੈਂ ਭੁੱਖਾ।
ਮੈਂ ਵੀ ਭੁੱਖਾ ਆ। ਖਵਾਉਣ ਲੱਗ ਗਿਆ ਮੈਨੂੰ, ਮੇਰੇ ਢਿੱਡ 'ਚ ਚੂੰ ਮੈਂ ਮੈਂ ਚੇ ਮੈਂ ਹੋਈ ਜਾਂਦੀ ਆ।
ਯਾਰ ਉਹਨੂੰ ਕਹ ਇੱਥੇ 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 ਬਹਿ ਯਾਰ, ਸਾਡੇ ਨਾਲ ਕੁਰਸੀਆਂ ਤੇ ਲੈ ਆਵੇ।
ਆਹੋ। ਉਹ ਵੀ ਮਿੱਤਰੋ ਉਧਰ ਦੌੜਾਂ ਆਉਂਦੀਆਂ, ਮੈਂ ਤੁਹਾਨੂੰ ਦੌੜਾਂ ਵਿਖਾ ਕੇ ਲੈ ਆਵਾਂ। ਮੈਂ ਹਾਂ ਦੌੜ ਲਾਇਆ ਕਰੋ, ਮੈਂ ਤੇ ਆਪ ਦੌੜ ਲਾਇਆ ਕਰਨੀ ਆ। ਮੇਰਾ ਵੇਖ ਕੇ ਜੀ ਜਿਹਾ ਕਰਨ ਡਿਆ ਪਿਆ ਕਿ ਦੌੜ ਲਾਇਆ ਕਰੀਏ। ਹੈਂ, ਦੌੜ ਲਾਇਆ ਕਰੋ ਯਾਰ, ਤੁਹਾਡਾ ਦੌੜ ਲਾਉਣ ਨੂੰ ਆਪੇ ਜੀ ਕਰਨ ਡਿਆ ਪੈਣਾ। ਜੋ ਤੁਹਾਨੂੰ ਵਿਖਾ ਦੇਣਾ ਮੈਂ, ਦੌੜ ਲੱਗਦੀ ਵਿਖਾ ਦਈਏ ਫਿਰ ਮੁੰਡਿਆਂ ਨੂੰ। ਮੁੰਡਿਓ, ਇਦਾਂ ਦੌੜ ਲੱਗਦੀ ਹੁੰਦੀ ਆ। ਹੈਂ, ਦੌੜ ਲਾਇਆ ਕਰੋ ਯਾਰ। ਮੈਂ ਤੇ ਆਪ ਲੀੜੇ ਲਾਉਣ ਲੱਗਾ, ਐਨਕਾਂ ਲਾਉਣ ਲੱਗਾ ਤੇ ਸਪੋਰਟ ਸ਼ੂ ਪਾਉਣ ਲੱਗਾ। ਮੈਂ ਦੌੜ ਲਾਉਣੀ ਆ ਹੁਣ, ਜਿਹੜੀ ਸਿੱਧੀ ਗੱਲ ਆ। ਯਾਰ ਗੋਪੀ ਭਰਾ ਨਾਲ ਵੀਡੀਓ ਪਾਵਾ, ਵੇਖੀ ਹੁਣ ਤੂੰ। ਆ ਕੀ ਦਾ ਆ? ਇਹੋ ਖੋਲ ਦਈਏ।
ਕੰਮ ਸਾਈਕਲੋ ਸਾਈਕਲ ਹੀ ਹੋ ਗਿਆ।
ਹਾਂ, ਖੁੱਲ ਗਿਆ ਵੇ। ਓਏ ਓਏ।
ਹੋਰ ਕੀ, ਹੋਰ ਕੀ। ਉਹ ਮੰਮਾ ਦਾ ਕੰਮ ਖਲਾਰੋ ਖਲਾਰੀ ਹੋ ਗਿਆ। ਛੱਡ
ਰਹਿਣ ਦੇ ਪਿਆਰ ਵਾਲਿਆ, ਆਪੇ ਨਾਲ ਲੱਗ ਜਾਣਾ ਹੀ। ਹੁਣ ਚੱਲ ਚਲੀਏ ਆਪਾਂ। ਹੁਣ ਸਾਈਕਲ ਆਪਾਂ ਖੋਲ ਲਿਆ ਹੈਗਾ ਆ। ਮੈਂ ਗੇੜੀ ਮਾਰ ਕੇ ਆਉਂਦਾ।
ਲੈ ਆ।
ਭੈਣ ਚੋ, ਲੋਕੀ ਗੋਰੀਆਂ ਪਿੱਛੇ ਗੱਡੀਆਂ ਲੈ ਕੇ ਜਾਂਦੇ, ਮੈਂ ਗੋਰੀਆਂ ਪਿੱਛੇ ਸਾਈਕਲ ਲੈ ਕੇ ਆਉਣਾ। ਚਲੋ ਮੇਰੀ ਉਹ ਬੇਗਮੋ, ਚਲੋ, ਮੈਂ ਤੁਹਾਡੇ ਪਿੱਛੇ ਪਿੱਛੇ ਆਉਣਾ ਆ।
ਚਲੋ। ਜਿੱਥੋਂ ਚੂਕਾ ਉਥੇ ਲਗਾ ਦੇ।
ਹਾਂ, ਇਹ ਜ਼ਿੰਮੇਵਾਰੀ ਤੇਰੀ ਓ।
ਰਿਸ ਲੈਣ ਲੱਗੇ। ਮੇਰੀ ਮੇਰੀ ਡਨ।
ਪੱਕਾ? ਆੜੀ ਆੜੀ ਟੋਕਰੀ ਤੇ ਆਂਦਾ ਜੱਗੀ ਜਾਂਦਾ ਕਿ ਬਹਿ This one ਤੇ ਕਿਤੇ ਕੰਮ ਯੰਗ ਹੋਣਾ ਹੋ ਜੇ, ਕੰਮ ਕਿਤੇ ਯੰਗ ਹੋਣਾ ਸਾਰੇ ਜਣੇ ਕਿਤੇ ਮਾਮਾ ਗੋਰੀਆਂ ਦੀ ਕਿਤੇ ਬੇਇੱਜ਼ਤੀ ਨਾ ਕਰਾ ਦੀ ਮੇਰੀ।
This one. ਨਹੀਂ ਨਾ।
ਓ ਲਾ ਤੁਹਾਡੀ ਭੈਣ।
ਆਹ ਦੇ ਪਿੰਡਾਂ ਵਾਲੇ ਕੁੜੀ ਏ ਅਸਤਰ।
ਮੈਂ ਨਾ ਵੀ ਮੈਂ ਡੇਰੇ ਸਾਹਿਬ ਜਾਣਾ ਵੀਰ, ਮੈਨੂੰ ਰਾਹ ਦੱਸੀਂ।
ਡੇਰੇ ਸਾਹਿਬ ਜਾਣਾ ਵਾ? ਇੱਥੋਂ ਪਹਿਲਾਂ ਇਹਨੂੰ ਗੱਡੀ ਕੱਢ ਕੇ ਤੇ ਪਹਿਲਾਂ ਮੇਨ ਰੋਡ ਤੇ ਚੜ੍ਹ, ਡੇਰਾ ਸਾਹਿਬ ਦੇ ਉੱਧਰ ਆ।
ਅੱਛਾ, ਮੈਂ ਉਹੀ ਪੁੱਛਿਆ ਵਾ। ਅੱਛਾ, ਐਨੂੰ ਜਾਵਾਂ?
ਐਨੂੰ ਸੱਜੇ ਕਰ, ਸੱਜੇ, ਸੱਜੇ, ਸੱਜੇ।
ਅੱਛਾ।
ਤੇ ਸੱਜੇ ਕਰਦਿਆਂ ਸਾਰ ਈ ਮੇਨ ਰੋਡ ਤੇ ਚੜ੍ਹ ਜੀਂ।
ਹਾਂ।
ਤੇ ਚੜ੍ਹਦਿਆਂ ਸਾਰ ਈ ਖੱਬੇ ਹੱਥ।
ਓਕੇ ਵੀਰ।
ਆਓ ਜਾਂਦੇ ਆ ਭਰਾਵਾ।
ਓ ਜੱਗੀ, ਮੈਨੂੰ ਡਰ ਲੱਗਦਾ ਈ ਓਏ, ਸਹੁੰ ਲੱਗੇ।
ਅੱਗੇ ਵੇਖ, ਅੱਗੇ ਮੋੜ।
ਈ ਓਏ, ਮੈਨੂੰ ਡਰ ਲੱਗਦਾ ਈ ਓਏ।
ਅਭੀ ਯੈਂਗੋ ਕਰਾ
ਕੰਮ ਯੈਂਗੋ ਕਰਾ ਤੇ ਦਿੱਤਾ ਯੈਂਗੋ। ਮੈਂ ਡਰਦਾ ਬੈਠਾ ਆ, ਮੈਂ ਡਰਿਆ ਹੋਇਆ ਪੂਰਾ। ਮੇਰੀ ਲੱਤ ਕੰਬਣ ਡਈ ਆ, ਮੈਂ ਦਿਖਾਉਣ ਹੀ ਨਹੀਂ ਡਿਆ ਵਲੌਗ 'ਚ। ਉਹ ਤੇ ਸਟੈਂਡ ਹੈਗਾ, ਲੌਕ ਕਰ ਦਈਏ। ਉਹ ਤੇ ਨਹੀਂ ਸਟੈਂਡ ਹੈਗਾ, ਲੌਕ ਕਰ ਦਈਏ।
ਹੈਗਾ, ਚਲੋ। ਹਾਏ, ਇੱਥੇ ਚੜ੍ਹਾਈ।
ਮਿੱਤਰੋ, ਵਲੌਗ ਦੇ ਚੱਕਰ 'ਚ ਮੁੰਡੇ ਦੇ ਏਪੀ ਢਿੱਲੋਂ ਐਦਾਂ ਬਣਾਉਣ ਲੱਗਾ ਸੀ, ਇਹ ਐਦਾਂ ਲਾਉਣ ਲੱਗਾ ਸੀ।
ਕੋਈ ਆਇਆ ਤੇ ਕੋਈ ਤੁਰ ਗਿਆ।
ਕੋਈ ਆਇਆ ਤੇ ਕੋਈ ਤੁਰ ਗਿਆ। ਏ ਆਇਓ ਆਇਓ, ਤੁਰ ਗਿਆ ਈ ਫਿਰ। ਯੰਗ ਹੋ ਗਿਆ ਈ ਕੰਮ, ਹੈਂ।
ਪੱਟੀ ਲਾ ਦੇ ਫਿਰ, ਪੱਟੀ ਲਾਈਏ। ਹੁਣ ਬਣਾ ਕੇ ਜਾਣਾ ਜੋ ਮਰਜ਼ੀ ਹੋਵੇ।
ਹੁਣ ਤੇ ਫੋਨ ਵੀ ਤੋੜਦਾ ਤੇ ਬਣਾਉਣੀ ਪੈਣੀ ਆ। ਨਾਲਾ ਕੱਢਦਾ ਲੋਅਰ ਦਾ। ਹੋਰ ਤੇ ਕੁਝ ਕਰ ਨਹੀਂ ਸਕਦਾ ਮੈਂ। ਇੱਥੋਂ ਪੱਟੀ ਪੁੱਟੀ ਡਾ ਦਿੰਦੇ ਕਿਸੇ ਦੀ ਵਾਹ ਵੀ ਫਿਰ ਸਾਈਕਲ ਸੂਕਲ ਦੀ ਇੱਕ ਅੱਧੇ ਦੀ। ਆਹਦੀ ਤਾਰ ਵਾਹਵਾ ਲੰਮੀ ਜਿਹੀ ਲੱਗਦਾ, ਉਹ ਲਾਉਣੀ। ਅੱਛਾ, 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 ਅੱਛਾ। ਕੰਮ ਯੰਗ ਹੋ ਜੂਗਾ ਤੇ ਅੱਜ ਫਿਰ ਚੱਲ ਜਾਣ ਦੇ ਗੱਡੀ। ਓ ਪਾ ਪਾ ਪਾ, ਟਣ ਨਣ ਨਣ ਨਣ।
ਸਾਹਿਬ, ਮੈਂ ਬਠਿੰਡੇ ਜਾ ਰਿਹਾ।
ਡੀਸੀਪੀ।
ਰਾਹ ਨਾ ਰੋਕੇ।
ਜੱਗੀ, ਓਏ ਜੱਗੀ, ਤੇਰਾ ਪੁਲਿਸ ਰਾਹ ਨਹੀਂ ਰੋਕਦੀ, ਬਸ ਤੂੰ ਮੈਨੂੰ ਸਿੱਧਾ ਸਲਾਮਤ ਲੈ ਜਾ, ਮੈਨੂੰ ਸਲਾਮਤ ਲੈ ਜਾ ਜੱਗੀ ਤੇਰੀ।
ਮਿੱਤਰਾ।
ਤੇਰਾ ਆ, ਮੰਮਾ, ਮੰਮਾ, ਓਏ।
ਅਜੇ ਪੰਜਵਾਂ ਤਾਂ ਗੇਅਰ ਹੀ ਪਾਇਆ ਮਿੱਤਰੋ।
ਪੰਜਵਾਂ ਗੇਅਰ ਪਾ ਤੂੰ ਇੱਧਰ। ਓਏ, ਓਏ, ਓਏ ਜੱਗੀ, ਓਏ ਜੱਗੀ, ਜੱਗੀ ਨਾ ਏਦਾਂ ਨਾ ਕਰ ਜੱਗੀ, ਓਏ ਮੈਨੂੰ ਡਰ ਲੱਗਦਾ ਈ ਓਏ। ਮਿੰਟ ਜੀ, ਜੱਗੀ ਹੁਣੀ ਮਿੰਟ ਜੀ ਕਮਾ, ਉਹ ਵੇਖੀਂ। ਜੱਗੀ ਸਾਲਿਆ ਗੋਰੀਆਂ 'ਚ ਵੱਜਦਾ ਫਿਰਦਾ, ਗੋਰੀਆਂ 'ਚ ਵੱਜਦਾ ਫਿਰਦਾ ਵਾ। ਚੱਲ ਲੋਕੇਸ਼ਨ ਲੱਗੀ ਆ, ਫੇਰ ਠੀਕ ਆ, ਫੇਰ ਠੀਕ ਆ। ਅੱਗੇ ਨਹੀਂ ਵੇਖਿਆ ਵੀ ਐਕਸੀਡੈਂਟ ਹੋ ਚੱਲਿਆ ਸੀ। ਲੈ ਵੀ ਮਿੱਤਰ, ਬਹਿ ਜਾਣ, ਬਹਿ ਜਾਣ ਬਿੱਲ ਲੈ ਕੇ, ਬਹਿ ਜਾਣ ਬਿੱਲ ਲੈ ਕੇ।
ਕਿੱਥੇ ਬਹੀਏ? ਉੱਪਰ ਚੱਲਦੇ ਆ।
ਉੱਪਰ ਚੱਲ। ਉਹਨਾਂ ਨੂੰ ਪੁੱਛ, ਉੱਪਰ ਆਪਣਾ ਹੀ ਆ।
ਆਂਟੀ ਜੀ।
ਸੌਰੀ, ਉੱਤੇ ਆਪਣਾ ਹੀ ਆ ਭਰਾ? ਉਹਨੂੰ ਆਂਹਦੇ ਉੱਤੇ ਆਪਣਾ ਹੀ ਆ ਭਲਾ ਇਹ। ਚੱਲ ਵੇ ਜੱਗੀ, ਚੱਲ ਵੇ, ਚੱਲ, ਚੱਲ ਵੇ ਮੁੰਡਿਆ, ਇਹ ਮੁੰਡਿਆ ਅੰਬਰਸਰੀਆ। ਓਹੋ, ਇਹ ਤੇ ਹੋਰ ਸਿਸਟਮ ਆ ਗਿਆ ਕੋਈ ਆ। ਇਹਦੇ ਕੋਲ ਵਲੌਗ ਆ ਤੇ ਰੱਖਣ ਵਾਲਾ ਸਿਸਟਮ ਆ।
ਆਲੂ।
ਜੱਗੀ, ਆਪਣੇ ਵਾਲੇ ਚ ਚੁੱਕੀ, ਕਿਤੇ ਮੇਰੇ ਵਾਲੇ ਚ ਨਾ ਹੱਥ ਫੇਰ ਦੇਈਂ, ਮੈਂ ਗੁੱਟ ਵੱਢ ਦੇਣਾ ਤੇਰਾ। ਭਾਬੀ ਆਪਣੀ ਨੂੰ ਵੀ ਸੁਲਾ ਮਾਰ ਲਾ, ਭਾਬੀ ਆਪਣੀ ਨੂੰ ਵੀ ਸੁਲਾ ਮਾਰ ਲਾ। ਪੁੱਛ, ਪੁੱਛ ਇਹਨੂੰ, ਪੁੱਛ ਖਾਓਗੇ?
ਖਾਧੇ ਕਦੀ?
ਖਾਧੇ ਜੀ ਕਦੀ?
ਕਮੇਟੀ ਚੁੱਕੀ।
ਕਮੇਟੀ ਚੁੱਕੀ ਆ। ਜੱਗੀ ਦੀਆਂ ਦਿਹਾੜੀਆਂ ਲੱਗੀਆਂ ਚਾਰ। ਜੱਗੀ ਨਾ ਵੇਖੀ ਜਾ ਸਾਲਿਆ, ਇੰਨੀਆਂ ਸੋਹਣੀਆਂ ਕੁੜੀਆਂ ਕਦੀ ਪਹਿਲਾਂ ਨਹੀਂ ਵੇਖੀਆਂ ਤੂੰ। ਹੈਲੋ।
ਹੈਲੋ ਬੂਟੇ।
ਹਾਲੇ ਤਾਂ ਵੀ 15 ਪ੍ਰੋ ਆ, ਇੱਕ 16 ਪ੍ਰੋ ਆ। ਕਮੇਟੀ ਚੁੱਕੀ ਆ।
ਸਾਨੂੰ ਟੇਢੀ ਟੇਢੀ ਤੱਕਦੀ।
ਕਿਸ਼ਤਾਂ ਲੱਥ ਗਈਆਂ ਮੋਟਰਸਾਈਕਲ ਦੀਆਂ ਵੀ। ਵਧਾਈ ਬਣ ਗਈ ਜੱਗੀ ਵੱਲ, ਜੱਗੀ ਦੀ ਨਾਲ ਦੀ ਆਉਣ ਦੀ। ਜੱਗੀ ਜਹਾਜ਼ ਕਰਾ ਲਾ, ਨਹੀਂ ਤੇ ਹੁਣੇ ਮੈਂ, ਨਹੀਂ ਤੇ ਟੈਕਸੀ ਕਰਾਵਾਂ ਹੁਣੇ, ਹੁਣੇ ਆਉਣੀ ਬੁੱਕ ਦੀ। ਰੁਪਈਏ 10-20 ਡਾਲਰ ਲੱਗਣੇ ਸਾਰੇ।
ਇਹਨੂੰ ਮੈਂ ਨਾ ਖੋਲ ਲਿਆ ਕਰ ਬਾਰ ਬਾਰ ਮਿੰਟ।
ਉਹੀ ਆ ਨਾ, ਮੈਂ ਜਿਹੜੀ ਮੈਂ ਕਿਹਾ ਉਹੀ ਹੀ ਸ਼ਾਇਦ ਹੋ ਰਿਹਾ। ਫੋਟੋ ਭੇਜੀ ਆ। ਅੱਜ ਫਿਰ ਤੇਰੇ ਬਾਪੂ ਨੂੰ ਤੇਰੇ ਨੂੰ ਵਿਖਾ ਹੀ ਦੇਣਾ, ਬਾਪੂ ਆਹ ਕੰਮ ਕਰਦਾ ਈ ਇਹ। ਇਹ ਤਾਈਓ ਨਹੀਂ ਪੈਸੇ ਘਰੇ ਪਾਉਣ ਡਿਆ। ਬੰਦੜਾ ਜੱਗੀ, ਜੱਗੀ ਫੜ ਲੈਣਾ ਈ ਤੈਨੂੰ ਮੈਂ, ਜੱਗੀ, ਜੱਗੀ ਹੋਏ ਨੀ। ਸੌਰੀ। ਜੱਗੀ ਕਹਿੰਦਾ ਕਿ ਮੇਰਾ ਸ਼ਾਟ ਨਾ ਲਈਂ, ਪਰ ਸ਼ਾਟ ਤਾਂ ਲੈਣਾ ਵਾ, ਸ਼ਾਟ ਤਾਂ ਲੈਣਾ ਆ, ਜੱਗੀ, ਜੱਗੀ ਸ਼ਾਟ ਤਾਂ ਲੈਣਾ ਆ। ਆਹ ਬੜਾ ਔਖਾ ਜਿਹਾ ਵੇਖਣ ਡਿਆ ਵੀ ਆ। ਜੱਗੀ ਨੂੰ ਫੜ ਲਿਆ, ਜੱਗੀ ਫੜਿਆ ਗਿਆ, ਜੱਗੀ ਫੜਿਆ ਗਿਆ, ਜੱਗੀ ਫੜਿਆ ਗਿਆ, ਜੱਗੀ ਫੜਿਆ ਗਿਆ ਤੇ ਜੱਗੀ ਫੜਿਆ ਗਿਆ। ਮਿੱਤਰੋ, ਜੱਗੀ ਗਵਾਚ ਗਿਆ। ਜੱਗੀ ਦੀ ਕਲਿੱਪ ਭਰ ਲੈ ਲਈ ਆਪਾਂ, ਪਰ ਜੱਗੀ ਗਵਾਚ ਗਿਆ। ਜੱਗੀ, ਜੱਗੀ ਬਹੁਤ ਅਸਤਰ ਬੰਦਾ। ਜੱਗੀ ਮੈਨੂੰ ਕਹਿੰਦਾ ਕਿ ਕਲਿੱਪਾਂ ਨਹੀਂ ਲੈਣੀਆਂ ਬਾਬਾ, ਪਰ ਆਪਾਂ ਨੇ ਚੱਕ ਹੀ ਲਿਆ ਕੰਮ ਹੈ। ਪਰ ਜੱਗੀ ਹੁਣ ਹੈ ਕਿੱਥੇ, ਮੈਨੂੰ ਤੇ ਲੱਭਣ ਹੀ ਨਹੀਂ ਡਿਆ। ਮੈਨੂੰ ਲੱਗਦਾ ਪੁੱਛਣਾ ਪੈਣਾ ਵਾ ਕਿਸੇ ਨੂੰ ਕਿ ਜੱਗੀ ਵੇਖਿਆ ਕਿਸੇ ਨੇ? ਐਦਾਂ ਹੁੰਦਾ ਹੁੰਦਾ ਝੋਣ ਨੂੰ ਭਾਂਡਾ। 12:30 ਹੋ ਗਏ ਆ, 11:30 ਵਜੇ ਦੀ ਲੈ ਕੇ ਕੁੜੀ ਤੇ ਪਤਾ ਨਹੀਂ ਕਿੱਥੇ ਨਿਕਲਿਆ ਮਰਿਆ। ਤੇ ਫੋਨ ਜਦੋਂ ਮੈਂ ਲਾਉਣਾ ਨਾ, ਬਸ ਬਾਬੇ 1 ਮਿੰਟ ਚ ਆ ਗਿਆ। ਅਗਲੀ ਵਾਰੀ ਫੋਨ ਲਾਉਣਾ, ਬਸ ਬਾਬੇ 5 ਮਿੰਟ ਚ ਆ ਗਿਆ। ਹੁਣ ਜੱਗੀ ਨੂੰ ਪਨਿਸ਼ਮੈਂਟ ਦਿੱਤੀ ਜਾਊਗੀ, ਕਿਉਂਕਿ ਜਿਹੜਾ ਸਾਡਾ ਪਲਾਨ ਸੀ ਉਹ ਬਸ ਪਾਣੀ ਫਿਰ ਗਿਆ ਉਹਦੇ ਤੇ। ਜੱਗੀ ਨੇ ਤੇ ਜੱਗੀ ਦੀ ਨਾਲ ਦੀ ਨੇ ਪਾਣੀ ਫੇਰਤਾ ਵਾ ਸਾਡੇ ਪਲਾਨਾਂ ਤੇ। ਤੇ ਹੁਣ ਜੱਗੀ ਨੂੰ ਪਾਣੀ ਫਿਰੂਗਾ ਤੇ ਜੱਗੀ ਨੂੰ ਪਾਣੀ ਕਿਵੇਂ ਫਿਰਦਾ ਵੇਖੀ ਜਾਇਓ ਹੁਣ। ਤੇ ਮਿੱਤਰੋ, ਟਾਈਮ 12:30 ਤੋਂ 12:40 ਤੇ ਆ ਗਿਆ, ਪਰ ਜੱਗੀ ਨਹੀਂ ਆਇਆ। ਕਿਆ ਜੱਗੀ ਮਿਲ ਗਿਆ? ਮੈਂ ਪਵਾੜਾ ਪਾਊਂਗਾ। ਤੇਰੇ ਬੁੱਢੇ ਨੂੰ ਸੈਂਡ ਕਰਨੀ ਹੈ ਵੀਡੀਓ ਪੁੱਤ ਮੈਂ।
ਭਾਬੀ ਤੇਰੀ ਭੈਣ ਪਟੋਲਾ ਰੱਖ।
ਸਾਲਿਆ ਉਹਨੇ ਤਾਂ ਪਹਿਲਾਂ ਹੀ ਬੜਾ ਕੁਝ ਸਿਖਾਇਆ।
ਜੱਗੀ ਸਾਲਾ ਹੋਰ ਨਹੀਂ ਕੁਝ, ਉਹਨੂੰ ਗਾਲਾਂ ਹੀ ਸਿਖਾਈ ਜਾਂਦਾ, ਆਂਦਾ ਕਹਿ ਭੈਣ ਚੋਦ। ਆਂਦੀ, "I know this is bad word." Jaggi ਨੇ ਗਾਲਾਂ ਸਿਖਾਉਂਦੇ ਹੋਏ ਇਹਨੂੰ। ਉਹ ਅੱਗੇ ਸਟਾਰਬਕ ਆ ਗਈ ਆ। ਸਟਾਰਬਕ ਆ ਗਈ ਉਹ ਅੱਗੇ। Come, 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 come. Why you scared? Why? No, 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 you go first, no problem. Jaggi, ਵਾੜ ਅੰਦਰ ਇਹਨੂੰ ਵੀ। No, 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 sitting outside, inside. Inside very cool. See? Come.
Okay. ਉਹ ਤੇਰੇ ਦੇ ਕਰਤੇ।
ਉਧਰ ਵਿਖਾ, ਇੱਧਰ ਤੇ ਹੋ ਗਿਆ ਵਾ।
ਗੁੱਲਾ, ਗੁੱਲਾ ਫੇਰਤਾ। ਏ, ਗੁੱਲਾ ਫੇਰਤਾ ਈ। ਬਿਸ਼ੂ, ਬਿਸ਼ੂ।
ਹਾਂ ਵੇ, ਬਿਸ਼ੂ, ਬਿਸ਼ੂ ਆਊਗਾ। Okay, thank you.
Okay.
ਨਾਲ ਦੀ ਜੱਗੀ ਤੇਰੀ ਆ ਤੇ ਘੁਮਾਚੂ ਮੈਨੂੰ ਫਿਰ ਗਿਆ ਵਾ।
ਸੋ ਗਾਇਸ, ਬਹੁਤ ਵਧੀਆ ਦਿਨ ਰਿਹਾ ਅੱਜ ਦਾ। ਵੀਰ ਹੋਣਾਂ ਨਾਲ ਕਲੋਲਾਂ ਆ ਗਈ ਏ, ਵੇਟ ਵੀ ਕੀਤੀ। ਪਨਿਸ਼ਮੈਂਟ ਮਿਲੀ ਵੇਟ ਕਰਨ ਦੀ।
ਹਾਂ, ਪਨਿਸ਼ਮੈਂਟ ਤੈਨੂੰ ਮਿਲਣੀ ਆ। ਆਹ ਹੁੰਦੀ ਚੜ੍ਹਾਈ। ਇੱਥੇ ਵੀ ਦੀਪ ਆ, ਇੱਥੇ ਵੀ ਦੀਪ ਆ, ਇੱਥੇ ਵੀ ਦੀਪ ਆ। ਇਹ ਬਾਬਾ ਜੀ, ਜਿਹਨੇ ਪੈਸੇ ਲਾਏ ਉਹਦਾ ਹੀ ਨਾਂ ਲਿਖਿਆ ਹੋਣਾ। ਜੱਗੀ, ਬਹੁਤਾ ਨਾਲ ਜਿਹਾ ਨਾ ਜੁੜੀ ਜਾ, ਤੇਰੇ ਪਾਪੇ ਨੇ ਵੀਡੀਓ ਪਾਉਣੀ ਹੈ ਤੇ ਮੈਂ। ਲੈ ਵੀ ਮਿੱਤਰਾ, ਦੀਪ ਦੀਪ ਹੋਈ ਪਈ ਆ ਤੇ ਸਟਾਰ ਬੱਕੋ ਬੱਕ ਹੋਇਆ ਪਿਆ ਕੰਮ ਹੈ। ਤੇ ਨਾਲ ਅੰਗਰੇਜ਼ਣ ਅੰਗਰੇਜ਼ਣ ਹੋਈ ਪਈ ਆ ਤੇ ਨਾਲ ਜੱਗੀ ਜੱਗੀ ਹੋਈ ਪਈ ਆ। ਜੱਗੀ, ਛੇੜਖਾਨੀਆਂ ਕਰਨ ਨੂੰ ਹਟ ਜਾ, ਮੈਂ ਵਲੌਗ ਚ ਕੱਟਣਾ ਨਹੀਂ ਕੁਝ ਵੀ। ਚੰਗਾ ਜੀ ਮਿੱਤਰੋ, ਮਿਲਦੇ ਆ ਜੀ ਅਗਲੀ ਵੀਡੀਓ 'ਚ। ਤੇ ਸਾਡਾ ਕੰਮ ਹੋ ਗਿਆ ਡਨ। ਕੀ ਕਹਾਂ?